ਉੱਦਾਂ ਤਾਂ ਮਤਲਬ ਹੁਣ ਇਹਨਾਂ ਨੇ ਮਤਲਬ ਦੋ ਟਾਈਮ ਖਾਂਦੇ ਆ ਏਦਾਂ, ਤਾਂ ਇੱਕ ਇੱਕ ਕੈਪਸੂਲ ਖਾਂਦੇ, ਬਾਕੀ ਦਵਾਈ ਸਾਰੀ ਪੂਰੀ ਖਾਂਦੇ ਆ।
ਮਤਲਬ ਤੁਹਾਡੇ ਕਹਿਣ ਤੋਂ ਭਾਵ ਇਹ ਆ ਵੀ ਦਵਾਈ ਅਸੀਂ ਤਿੰਨ ਟਾਈਮ ਦੀ ਦਿੱਤੀ ਸੀ।
ਹਾਂਜੀ ਹਾਂਜੀ।
ਪਹਿਲਾਂ ਦਿੱਤੇ ਸੀ ਚਾਰ ਚਾਰ ਕੈਪਸੂਲ, ਫਿਰ ਦੂਜੀ ਵਾਰੀ ਇਹਨਾਂ ਦੇ ਸਵੇਰੇ ਚਾਰ, ਦੁਪਹਿਰ ਨੂੰ ਤਿੰਨ, ਸ਼ਾਮ ਨੂੰ ਤਿੰਨ ਅਸੀਂ ਘਟਾ, ਹਨਾ, ਇਦਾਂ ਸੀ।
ਹਾਂਜੀ।
ਪਰ ਇਹਨਾਂ ਨੇ ਉਹਦੇ ਚੋਂ ਵੀ ਦਵਾਈ ਘਟਾ ਦਿੱਤੀ।
ਹਾਂਜੀ।
ਤੋੜ ਤਾਂ ਨਹੀਂ ਲੱਗਦੀ?
ਨਾ ਨਾ, ਉੱਦਾਂ ਠੀਕ ਆ ਹਾਂਜੀ।
ਠੀਕ ਠਾਕ ਨੇ, ਸੌਂ ਜਾਂਦੇ ਆ?
ਹਾਂਜੀ, ਉਹ ਮੈਡੀਸਨ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਗੱਲ ਕਰਦੇ ਹਾਂ ਤੁਹਾਨੂੰ ਇੱਕ ਬੜੇ ਹੀ ਹੁਸ਼ਿਆਰ ਜਿਹੇ ਬੰਦੇ ਦੀ, ਜਿਹਦਾ ਕਿ ਜ਼ਿਲ੍ਹਾ ਵੀ ਹੁਸ਼ਿਆਰਪੁਰ ਆ ਔਰ ਜਿਹਨੇ ਚਿੱਟਾ ਲਾ ਲਾ ਕੇ, ਨਸ਼ਾ ਕਰ ਕਰਕੇ ਆਪਣੇ ਸਰੀਰ ਦਾ ਕਾਫੀ ਜ਼ਿਆਦਾ ਨਾਸ ਮਾਰ ਲਿਆ ਸੀ। ਸਾਡੇ ਕੋਲੋਂ ਦਵਾਈ ਲੈ ਕੇ ਗਏ ਸੀ 27/10/25 ਨੂੰ ਤੇ ਅੱਜ ਉਹਨਾਂ ਦੀ ਮਿਸਿਸ ਦਾ ਫੋਨ ਆਇਆ ਸੀ। ਮਰੀਜ਼ ਬੜਾ ਖੁਸ਼ ਆ ਔਰ ਬੀਬੀ ਵੀ ਬੜੀ ਖੁਸ਼ ਆ, ਟੱਬਰ ਸਾਰੇ ਖੁਸ਼ ਆ। ਦਵਾਈ ਸਾਡੀ ਬੜੀ ਸੋਹਣੀ ਆ, ਤੁਹਾਡੀ ਕਿਰਪਾ ਦੇ ਨਾਲ, ਪਰਮਾਤਮਾ ਦੀ ਮਿਹਰ ਦੇ ਨਾਲ ਸਕਸੈਸ ਰੇਟ ਬੜੇ ਵਧੀਆ ਨੇ। ਜਿਨ੍ਹਾਂ ਮਰੀਜ਼ਾਂ ਨੇ ਨਸ਼ਾ ਛੱਡਣਾ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਐਡਿਕਸ਼ਨ ਦੇ ਵਿੱਚ ਆਏ ਹੋਏ ਆ, ਬਸ ਹੌਸਲਾ ਕਰੋ, ਸਾਡੇ ਕੋਲ ਪਹੁੰਚੋ ਤੇ ਤੁਹਾਡੀ ਤਕਲੀਫ ਦੂਰ ਕਰੀਏ। ਆਓ ਫਿਰ ਤੁਹਾਨੂੰ ਪਹਿਲਾਂ ਸੁਣਾਉਂਦੇ ਬੀਬੀ ਦੀ ਹੋਈ ਸਾਡੇ ਨਾਲ ਫੋਨ ਤੇ ਗੱਲਬਾਤ। ਜੀ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕੀ ਹਾਲ ਚਾਲ ਹੈ ਜੀ? ਤੁਸੀਂ ਫੋਨ ਕਰ ਰਹੇ ਸੀ, ਦੱਸੋ ਹੁਣ ਜੀ ਕੀ ਕਹਿਣਾ ਚਾਹੁੰਦੇ ਹੋ?
ਸਰ, ਕੁਛ ਨਹੀਂ ਕਹਿਣਾ ਤਾਂ ਕੁਛ ਨਹੀਂ ਸੀਗਾ, ਇਹੀ ਪੁੱਛਣਾ ਸੀਗਾ। ਮੈਂ ਕਿਹਾ ਜਿੱਦਾਂ ਹਨਾ ਮਤਲਬ ਕੋਈ ਉੱਦਾਂ ਤਾਂ ਠੀਕ ਆ ਇਹ ਸਹੀ ਆ।
ਤੁਸੀਂ ਪਰਮਜੀਤ ਦੀ ਵਾਈਫ ਬੋਲ ਰਹੇ ਹੋ ਮੇਰੇ ਖਿਆਲ?
ਹਾਂਜੀ ਹਾਂਜੀ।
ਓਕੇ, ਕੋਟਲੀ ਹੁਸ਼ਿਆਰਪੁਰ।
ਹਾਂਜੀ।
ਠੀਕ ਆ।
ਹਾਂਜੀ ਹਾਂਜੀ।
ਕਿੱਦਾਂ ਪੇਸ਼ੈਂਟ ਕਿਸ ਤਰ੍ਹਾਂ ਤੁਹਾਡਾ?
ਹਾਂਜੀ, ਠੀਕ ਆ ਉੱਦਾਂ, ਮਤਲਬ ਕਿ ਇਹ ਨਾ ਜਿਹੜੀ ਉਹ ਕੈਪਸੂਲ ਖਾਂਦੇ ਆ ਨਾ, ਉਹ ਇਹ ਕਹਿੰਦੇ ਕਿ ਮਤਲਬ ਉਹ ਬਹੁਤਾ ਜਿੱਦਾਂ ਕਿ ਮਤਲਬ
ਭਾਰੀ ਜੇ, ਮਤਲਬ ਪੇਟ ਭਾਰੀ ਹੁੰਦਾ ਹੈ।
ਹਾਂਜੀ, ਤਾਂ ਫੇਰ ਉੱਦਾਂ ਤਾਂ ਮਤਲਬ ਹੁਣ ਇਹਨਾਂ ਨੇ ਮਤਲਬ ਦੋ ਟਾਈਮ ਖਾਂਦੇ ਆ ਏਦਾਂ, ਤਾਂ ਇੱਕ ਇੱਕ ਕੈਪਸੂਲ ਖਾਂਦੇ, ਬਾਕੀ ਦਵਾਈ ਸਾਰੀ ਪੂਰੀ ਖਾਂਦੇ ਆ।
ਮਤਲਬ ਤੁਹਾਡੇ ਕਹਿਣ ਤੋਂ ਭਾਵ ਇਹ ਆ ਵੀ ਦਵਾਈ ਅਸੀਂ ਤਿੰਨ ਟਾਈਮ ਦੀ ਦਿੱਤੀ ਸੀ।
ਹਾਂਜੀ ਹਾਂਜੀ।
ਪਹਿਲਾਂ ਦਿੱਤੇ ਸੀ ਚਾਰ ਚਾਰ ਕੈਪਸੂਲ, ਫਿਰ ਦੂਜੀ ਵਾਰੀ ਇਹਨਾਂ ਦੇ ਸਵੇਰੇ ਚਾਰ, ਦੁਪਹਿਰ ਨੂੰ ਤਿੰਨ, ਸ਼ਾਮ ਨੂੰ ਤਿੰਨ ਅਸੀਂ ਘਟਾ, ਹਨਾ, ਇਦਾਂ ਸੀ।
ਹਾਂਜੀ।
ਪਰ ਇਹਨਾਂ ਨੇ ਉਹਦੇ ਚੋਂ ਵੀ ਦਵਾਈ ਘਟਾ ਦਿੱਤੀ।
ਹਾਂਜੀ।
ਤੋੜ ਤਾਂ ਨਹੀਂ ਲੱਗਦੀ?
ਨਾ ਨਾ, ਉੱਦਾਂ ਠੀਕ ਆ ਹਾਂਜੀ।
ਠੀਕ ਠਾਕ ਨੇ, ਸੌਂ ਜਾਂਦੇ ਆ?
ਹਾਂਜੀ, ਉਹ ਮੈਡੀਸਨ ਜਿਹੜੀ ਪੀਣ ਵਾਲੀ ਉਹ ਤਾਂ ਸਾਰੀ ਮਤਲਬ ਉਸੇ ਸਹੀ ਤਰੀਕੇ ਨਾਲ ਹੀ ਲੈਂਦੇ ਆ।
ਹਾਂ ਹਾਂ, ਦਵਾਈ ਖਾਣ ਵਾਲੀ ਘਟਾਤੀ।
ਹਾਂਜੀ, ਖਾਣ ਵਾਲੀ ਨਹੀਂ, ਮਤਲਬ ਕਹਿੰਦੇ ਕਿ ਹਨਾ ਮੇਰੇ ਨਾ ਉਹ ਬਹੁਤ ਹੁੰਦਾ ਸੀ।
ਪੇਟ 'ਚ ਭਾਰੀਪਣ ਹੋ ਜਾਂਦਾ ਹੈ।
ਹਾਂਜੀ।
ਅਸਲ 'ਚ ਕੀ ਹੈ, ਜਿਹੜੇ ਬੰਦੇ ਚਿੱਟਾ ਲਾਉਂਦੇ ਨੇ ਨਾ ਜੀ, ਜਾਂ ਨਸ਼ੇ ਦੀਆਂ ਗੋਲੀਆਂ ਖਾਂਦੇ ਆ, ਕੈਪਸੂਲ ਖਾਂਦੇ ਆ, ਔਰ ਹੁਣ ਇਹਨੇ ਪ੍ਰੈਗਾ ਵੀ ਖਾਂਦੇ ਸੀ ਨਾ, ਪੰਜ ਚਾਰ ਇੱਕ ਪੱਤਾ ਪ੍ਰੈਗਾ ਦਾ ਵੀ ਖਾਂਦੇ ਸੀ ਨਾਲ ਰੋਜ਼ ਇਹ, ਤੁਹਾਨੂੰ ਪਤਾ?
ਪਤਾ ਨਹੀਂ ਮੈਨੂੰ।
ਚਿੱਟਾ ਵੀ ਲਾਉਂਦੇ ਸੀ, ਪ੍ਰੈਗਾ ਦੇ ਕੈਪਸੂਲ ਵੀ ਖਾਂਦੇ। ਜਿਹੜਾ ਪ੍ਰੈਗਾਮਾਈਨ ਕੈਪਸੂਲ ਆ ਜੀ, ਉਹਦੇ ਨਾਲ ਭੁੱਖ ਕਾਫੀ ਜ਼ਿਆਦਾ ਲੱਗਦੀ ਹੈ। ਜਦੋਂ ਮਰੀਜ਼ ਇੱਕਦਮ ਸਾਰਾ ਕੁਝ ਛੱਡ ਦਿੰਦਾ ਤਾਂ ਭੁੱਖ ਨੂੰ ਫਰਕ ਪੈਂਦਾ ਹੀ ਪੈਂਦਾ ਹੈ।
ਹਾਂਜੀ।
ਪਰ
ਭੁੱਖ ਤਾਂ ਹੁਣ ਇਹਨਾਂ ਨੂੰ ਲੱਗਦੀ ਆ,
ਹਾਂ, ਜਿਹੜੇ ਹਾਂ ਵਧੀਆ, ਜਿਹੜੇ ਲੀਵਰ ਟੋਨਿਕ ਦਿੱਤੇ ਆ ਨਾ ਆਪਾਂ ਨੇ, ਉਹ ਜ਼ਿਆਦਾ ਪਿਲਾਈ ਜਾਓ ਪਾਣੀ 'ਚ ਪਾ ਕੇ, ਇੱਕ ਨਾਰੀਅਲ ਪਾਣੀ, ਲੱਸੀ ਵਗੈਰਾ।
ਹਾਂ, ਲੱਸੀ ਤਾਂ ਪੀਂਦੇ।
ਤੇ ਮਾੜਾ ਮੋਟਾ ਲਿਮਕਾ ਸ਼ਿਮਕਾ ਦਿਨ ਚ ਆਪਣਾ ਕੋਕ ਵਗੈਰਾ ਜਾਂ ਇਨੂੰ ਪੈਫਸ ਟੈਬਲੇਟ ਆਉਂਦੀ ਹੈ ਘੋਲ ਕੇ ਪੀਣ ਵਾਲੀ ਪਾਣੀ 'ਚ, ਹਨਾ? ਉਹ ਚੀਜ਼ਾਂ, ਰੋਟੀ ਭਾਵੇਂ ਘੱਟ ਦਿਓ ਇਹਨਾਂ ਨੂੰ, ਪਰ ਇਹ ਚੀਜ਼ਾਂ ਵੱਧ ਦੇਈ ਜਾਓ ਤਾਂ ਕਿ ਪੇਟ ਬੋਡੀ ਡੀਟੌਕਸ ਹੋਵੇ, ਇਹਨਾਂ ਨੂੰ ਭਾਰੀਪਣ ਨਾ ਪੇਟ ਦੇ ਵਿੱਚ ਮਹਿਸੂਸ ਹੋਵੇ।
ਠੀਕ ਆ। ਮਤਲਬ ਨਾ ਇਹ ਏਦਾਂ ਜਿੱਦਾਂ ਕਿ ਰੋਟੀ ਭੁੱਖ ਵੀ ਲੱਗਦੀ ਆ। ਤੇ ਓਦਾਂ ਜਿੱਦਾਂ ਨਾ ਖੁਸ਼ਕੀ ਜਿਹੀ, ਸਰੀਰ ਖੁਸ਼ਕ ਖੁਸ਼ਕ ਜਿਹਾ ਓਦਾਂ ਤਾਂ ਖੁਸ਼ਕੀ ਜਿਹੀ, ਨੱਕ ਵੀ ਕਹਿੰਦੇ ਵਿੱਚੋਂ ਖੁਸ਼ਕ ਹੋ ਜਾਂਦਾ ਆ। ਤੇ ਬਾਕੀ ਓਦਾਂ ਤਾਂ ਠੀਕ ਆ, ਨੋਰਮਲ ਹੀ ਆ।
ਹਾਂ, ਚਲੋ ਮਾੜੀ ਮੋਟੀ ਛੋਟੀ ਮੋਟੀ ਕੰਪਲਿਕੇਸ਼ਨ ਨੇ, ਇਹ ਕੋਈ ਨਹੀਂ। ਇਹਦੇ ਚ ਨੱਕ 'ਚ ਨਾ ਨਾਰੀਅਲ ਦਾ, ਆਪਣਾ ਨਾਰੀਅਲ ਦਾ ਜਾਂ ਸਰਸੋਂ ਤੇਲ ਲਾ ਦਿਆ ਕਰੋ।
ਹਾਂਜੀ, ਕਹਿੰਦੇ ਸਰੋਂ ਦਾ ਤੇਲ ਪਾ ਲਾ।
ਹਾਂ, ਪਿੰਡੇ ਨੂੰ ਵੀ ਸਰੀਰ ਨਹਾਉਣ ਤੋਂ ਬਾਅਦ ਪਿੰਡੇ ਨੂੰ ਤੇਲ ਮਲ ਦਿਓ ਮਾੜਾ ਮੋਟਾ।
ਪਿੰਡੇ ਨੂੰ ਤਾਂ ਮਲਦਾ ਹੀ ਹੈ ਪਹਿਲਾਂ ਤੋਂ ਹੀ।
ਹਾਂ ਹਾਂ ਬਿਲਕੁਲ, ਬਸ ਕੋਈ ਚੀਜ਼ ਨਹੀਂ।
ਓਦਾਂ ਤਾਂ ਠੀਕ ਆ ਸਰ, ਮਤਲਬ ਏਦਾਂ ਕੋਈ ਨੀ। ਹੁਣ ਮਤਲਬ ਅਸੀਂ ਕਿਹਾ ਜਿੱਦਾਂ ਪੀਣ ਵਾਲੀ ਦਵਾਈ ਫਿਰ ਲੈ ਲਾਂਗੇ ਨਾ, ਦੂਜੀ ਜਿਹਦਾ ਕੈਪਸੂਲ ਵਗੈਰਾ ਆ, ਉਹ ਤਾਂ ਮਤਲਬ ਦੋ ਖਾਂਦੇ ਹੁਣ, ਮਤਲਬ ਦੋ ਟਾਈਮ ਖਾਂਦੇ ਆ ਦਵਾਈ। ਤਾਂ ਸਵੇਰੇ ਸ਼ਾਮ ਖਾਂਦੇ ਆ।
ਨਸ਼ਾ ਤਾਂ ਨਹੀਂ ਲਿੱਤਾ ਕੋਈ ਵਿੱਚ?
ਨਹੀਂ, ਉਹ ਨਹੀਂ ਉਹਦਾ ਹੁਣ ਲੈਂਦੇ।
ਬਸ ਸਭ ਤੋਂ ਵੱਡੀ ਕਾਮਯਾਬੀ ਜੀ ਇਹੀ ਹੈ ਆਪਣੀ, ਮਤਲਬ ਵੀ ਮਰੀਜ਼, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਬੜਾ ਛੇਤੀ ਮਰੀਜ਼ ਠੀਕ ਹੁੰਦਾ ਹੈ ਨਾ। ਤੇ ਤੁਸੀਂ ਹੁਣ ਪੀਣ ਵਾਲੀ ਮੰਗਾ ਲਿਓ ਜਾਂ ਲੈ ਜਾਓ, ਕੋਈ ਗੱਲ ਨਹੀਂ। ਜਿਹੜੀ ਖਾਣ ਵਾਲੀ ਤੁਹਾਡੇ ਕੋਲ ਪਈ ਆ, ਸੌਂ ਸੌਂ ਜਾਂਦੇ ਆ?
ਖਾਣ ਵਾਲੀ ਹਾਂਜੀ, ਸੌ ਜਾਂਦੇ, ਨੀਂਦ ਵੀ ਆ ਜਾਂਦੀ।
ਹੁਣ ਤਾਂ ਨਹੀਂ ਲੜੂ ਲੜੂ ਮਰੂ ਮਰੂ?
ਛੱਡਣ ਦੀ ਕੋਸ਼ਿਸ਼ ਕਰਦੇ ਸੀ ਤੇ ਪਰ ਤੋੜ ਬਹੁਤ ਲੱਗਦੀ ਹੁੰਦੀ ਸੀ।
ਪਹਿਲਾਂ ਹਨਾ, ਪਹਿਲਾਂ ਵੀ ਇਹਨਾਂ ਨੇ ਦਵਾਈਆਂ ਖਾਧੀਆਂ ਕਈ ਪਾਸੇ ਤੇ ਮੇਰੇ ਖਿਆਲ।
ਉਹ ਏਦਾਂ ਜਿੱਦਾਂ ਉਹ ਨੀ ਹੁੰਦਾ ਆਹ ਜਿਹੜੀ ਕਹਿੰਦੇ ਹੁੰਦੇ ਆ ਕਿ ਸਰਕਾਰ ਨੇ ਲਗਾਈ ਗੋਲੀ, ਉਹ ਕਿਸੇ ਵੇਲੇ ਖਾਂਦੇ ਹੁੰਦੇ ਸੀ।
ਗੋਲੀ ਜੀਭ ਥੱਲੇ ਉਹ ਵੀ ਨਸ਼ਾ ਨੁਸ਼ਾ, ਉਹ ਵੀ ਬਸ ਏਦਾਂ ਹੀ ਆ।
ਹਾਂਜੀ, ਤੇ ਉਹੀ ਕਹਿੰਦੇ ਫੇਰ ਇਹ ਤਾਂ ਫੇਰ ਉਹੀ ਕੰਮ ਹੋ ਜਾਂਦਾ।
ਦੇਖੋ ਗੋਲੀ ਨਾ ਜਿਹੜੀ ਚਿੱਟੇ ਨੂੰ ਗੋਲੀ ਹਟਾ ਦਿੰਦੀ ਆ, ਉਹ ਗੋਲੀ ਵੀ ਘੱਟ ਨਹੀਂ ਹੁੰਦੀ, ਉਹ ਵੀ ਇੱਕ ਬੜਾ ਚੰਗਾ ਤਕੜਾ ਨਸ਼ਾ ਹੁੰਦਾ ਹੈ ਨਾ।
ਹਾਂਜੀ, ਇਹ ਕਹਿੰਦੇ ਹੈ ਨਾ ਕਿ ਮਤਲਬ ਫੇਰ ਉਹਨਾਂ ਤਾਂ ਫੇਰ ਦੁਬਾਰਾ ਉਹੀ ਹਾਲ ਹੋ ਜਾਂਦਾ।
ਹਾਂ ਹਾਂ ਬਿਲਕੁਲ ਬਿਲਕੁਲ, ਉਹ ਤਾਂ ਬੰਦੇ ਨੂੰ ਸਗੋਂ ਹੋਰ ਵੀ ਕਈ ਤਰ੍ਹਾਂ ਦਾ ਨੁਕਸਾਨ ਕਰਦੀਆਂ।
ਹਾਂਜੀ, ਇਹਨਾਂ ਨੇ ਤਾਂ ਫਿਰ ਮੈਨੂੰ ਇਹੀ ਕਿਹਾ ਸੀ, ਕਹਿੰਦੇ ਵੀ ਮੈਨੂੰ ਇੱਕ ਵਾਰੀ ਤੂੰ ਦਵਾਈ ਖਿਲਾ ਦੇ, ਤੂੰ ਵੀ ਖਿਲਾ ਦੇ ਏਦਾਂ।
ਜੀ ਜੀ।
ਤਾਂ ਵੀ ਮੈਂ ਹਨਾ ਇਹ ਕੰਮ ਛੱਡਣਾ ਆ।
ਠੀਕ ਹੋ, ਖੁਸ਼ ਹੋ?
ਹਾਂਜੀ, ਖੁਸ਼।
ਚਲੋ ਸੈਰ ਸੂਰ ਕਰਾਇਆ ਕਰੋ ਨਾ, ਪਾਣੀ ਪੂਣੀ ਲੱਸੀ ਲੁੱਸੀ ਵੱਧ ਪਿਲਾਈ ਜਾਇਆ ਕਰੋ, ਰੱਬ ਦਾ ਨਾਮ ਲਿਆ ਕਰੋ, ਮੰਦਿਰ ਗੁਰਦੁਆਰੇ ਲੈ ਜਾਇਆ ਕਰੋ ਜਿੱਥੇ ਵੀ ਜਾਂਦੇ ਹੋ।
ਉਹ ਹਾਂਜੀ, ਮੈਂ ਤਾਂ ਵੈਸੇ ਜਾਂਦੀ ਕਰਦੀ ਪਾਠ ਵਗੈਰਾ, ਤਾਂ ਇਹ ਤਾਂ ਪਰ ਇਹ ਨਹੀਂ
ਚੱਲ ਇਹਨੂੰ ਸੁਣਾ ਦਿਆ ਕਰੋ, ਕੋਈ ਨੀ, ਸਰਾਣੇ ਬੈਠ ਕੇ ਕਰ ਲਿਆ ਕਰੋ ਇਹਦੇ, ਕੋਈ ਨਹੀਂ, ਮਾੜਾ ਮੋਟਾ ਅਸਰ ਹੋਊਗਾ ਜੀ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ, ਬਾਕੀ ਡਟੇ ਰਹੋ, ਕੋਈ ਨਹੀਂ, ਹਨਾ।
ਹਾਂਜੀ, ਨਹੀਂ ਓਦਾਂ ਹੁਣ ਫਰਕ ਤਾਂ ਹੈਗਾ ਆ ਓਦਾਂ।
ਹਾਂ, ਤੁਸੀਂ ਲੈ ਗਏ ਸੀ ਦਵਾਈ ਕਿੰਨੀ ਤਰੀਕ ਨੂੰ ਭਲਾ? 29 ਨੂੰ ਲੈ ਗਏ ਸੀ ਨਾ, 29 10 ਨੂੰ?
ਹਾਂਜੀ, 28 28 29 ਨੂੰ ਸ਼ਾਇਦ ਲੈ ਗਏ ਸੀ। ਇੱਕ ਦਿਨ ਹੋ ਗਏ, 7 ਦਿਨ ਹੋ ਗਏ ਅੱਜ।
ਠੀਕ ਆ, ਠੀਕ ਆ, ਠੀਕ ਆ। ਆਹੋ, ਅੱਜ 2-3 ਤਰੀਕ ਅੱਜ, ਹਾਂ ਬਿਲਕੁਲ ਠੀਕ ਆ।
ਹਾਂਜੀ, ਇਹ ਕਹਿੰਦੇ ਦੋ ਟਾਈਮ ਹੀ ਖਾ ਲੈਣੀ ਕਰਨੀ ਸਹੀ ਆ।
ਹਾਂ, ਕੋਈ ਨਹੀਂ, ਕੋਈ ਨਹੀਂ, ਦੋ ਟਾਈਮ ਦੇਖੋ ਪਤਾ ਕੀ ਹੈ, ਮਰੀਜ਼ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ, ਭਾਵੇਂ ਮਰੀਜ਼ ਇੱਕ ਟਾਈਮ ਵੀ ਦਵਾਈ ਖਾ ਲਵੇ ਤਾਂ ਵੀ ਠੀਕ ਹੋ ਸਕਦਾ। ਹੁਣ ਜਿਵੇਂ ਤੁਸੀਂ
ਇਹ ਕਹਿੰਦੇ ਜਿੱਦਾਂ ਹੁਣ ਮੇਰੇ ਸਰੀਰ ਨੂੰ ਜਿੱਦਾਂ ਸਹੀ ਲੱਗਦੀ, ਮੈਂ ਉਸ ਹਿਸਾਬ ਨਾਲ ਨਾ ਖਾ ਲਾਂ, ਕਹਿੰਦੇ ਡਾਕਟਰ ਵੀ ਏਦਾਂ ਹੀ ਕਹਿੰਦੇ ਸੀ ਨਾ।
ਅਸਲ 'ਚ ਜਿਹੜੇ ਨਾ ਚਿੱਟੇ ਵਾਲੇ ਹੁੰਦੇ, ਵੈਸੇ ਤਾਂ ਉਹਨਾਂ ਨੇ ਬੜੇ ਐਕਸਪੈਰੀਮੈਂਟ ਕੀਤੇ ਹੁੰਦੇ ਆ, ਨਸ਼ੇ ਦੇ ਵੀ ਬਹੁਤ ਐਕਸਪੈਰੀਮੈਂਟ ਕਰਦੇ ਆ ਇਹ।
ਕਦੇ ਘਟਾ ਕੇ, ਕਦੇ ਵਧਾ ਕੇ, ਕਦੇ ਦੋ ਚੀਜ਼ਾਂ ਰਲਾ ਕੇ, ਕਦੇ ਨਾਲ ਪ੍ਰੈਗਾ ਲਾ ਕੇ, ਕਦੇ ਜੀਭ ਵਾਲੀ ਗੋਲੀ ਲਾ ਕੇ, ਕਦੇ ਕੂਲਿਪ ਲਾ ਕੇ, ਕਦੇ ਕੁਛ ਕਰਕੇ, ਇਦਾਂ ਦਾ ਬੜਾ।
ਸਰ, ਜਿਹੜਾ ਕੈਪਸੂਲ ਖਾਂਦੇ ਇਦਾਂ, ਇਹ ਵੀ ਇਹ ਜ਼ਿਆਦਾ ਹੀ, ਇਹ ਵੀ ਖਤਰਨਾਕ ਹੀ ਆ ਉਹਦਾ ਮਤਲਬ।
ਚੀਜ਼ ਭੈਣੇ ਮੇਰੀ ਇਹ ਚਾਹੇ ਦਵਾਈ ਬੰਦਾ ਦਰਦ ਦੀ ਵੀ ਖਾਂਦਾ ਹੈ, ਉਹ ਵੀ ਖਤਰਨਾਕ ਹੈ, ਕਿਡਨੀਆਂ ਨੂੰ ਉਹਨੇ ਵੀ ਖਰਾਬ ਕਰਨਾ ਹੀ ਕਰਨਾ, ਠੀਕ ਹੈ।
ਉਹੀ ਮੈਂ ਵੀ ਇਹਨਾਂ ਨੂੰ ਬਹੁਤ ਸਮਝਾਇਆ, ਹੁਣ ਕਿਤੇ ਜਾ ਕੇ ਪਤਾ ਨਹੀਂ ਮਸੀ ਕਿਤੇ ਹੁਣ ਉਹ ਵੀ ਸਾਰਾ ਨਾ ਹਾਲਾਤ ਖਰਾਬ ਹੋਏ, ਫੇਰ ਪਤਾ ਲੱਗਦਾ, ਫੇਰ ਸਮਝ ਲੱਗਦੀ ਵੀ ਹਾਂ ਸਹੀ ਰਾਹ ਚੁਣਨਾ ਚਾਹੀਦਾ ਹੈ।
ਹਾਂ, ਅਸਲ ਚਿੱਟੇ ਵਾਲੇ ਦੀਆਂ ਅੱਖਾਂ ਹੀ ਉਦੋਂ ਖੁੱਲਦੀਆਂ ਜਦੋਂ ਜਾਂ ਤਾਂ ਸਾਰੇ ਰਸਤੇ ਬੰਦ ਹੋ ਜਾਂਦੇ ਆ ਜਾਂ ਫਿਰ ਇੱਕੋ ਹੀ ਦਰਵਾਜ਼ਾ ਖੁੱਲਦਾ ਮੌਤ ਵਾਲਾ, ਬੰਦੇ ਨੂੰ ਲੱਗਦਾ ਵੀ ਮੈਂ ਹੁਣ ਮਰ ਜਾਊਂਗਾ। ਇਹ ਛੱਡਦੇ ਹੀ ਉਦੋਂ ਆ ਅਸਲ 'ਚ, ਮਤਲਬ ਉਹ ਤੋਂ ਪਹਿਲਾਂ ਤਾਂ ਯਤਨ ਬਹੁਤ ਘੱਟ ਲੋਕ ਕਰਦੇ ਆ, ਨਹੀਂ ਤਾਂ।
ਉਹੀ ਖਰਚਾ ਮਤਲਬ ਇਹ ਆਪਣੇ ਚੋਂ ਵੀ ਜਿੱਦਾਂ 500 ਕਰ ਲੈ ਲਿਆ, 1000 ਲੈ ਲਿਆ, ਆਪਾਂ ਜਿੰਨਾ ਕਮਾਉਣਾ ਆਪਣੇ ਲਈ ਖਾ ਲੈਣਾ, ਬਾਕੀ ਤੇ ਘਰਦਿਆਂ ਦਾ ਕੀ।
ਜੀ ਜੀ, ਚੱਲ ਸ਼ੁਕਰ ਕਰੋ ਵੀ ਘਰ ਦੇ ਭਾਂਡੇ ਨਹੀਂ ਵੇਚੇ ਇਹਨਾਂ ਨੇ ਹੈਗੇ ਵੀ ਆਪਣਾ ਕਮਾ ਕੇ।
ਨਹੀਂ, ਉਹ ਨਹੀਂ, ਓਦਾਂ ਇਦਾਂ ਦਾ ਕੰਮ ਨਹੀਂ ਕਦੀ ਕੀਤਾ ਕੁਛ ਵੀ, ਆਪਣਾ ਹੀ ਕਮਾ ਕੇ ਕਰਦੇ।
ਨਹੀਂ, ਚਿੱਟੇ ਵਾਲੇ ਤਾਂ ਫਿਰ ਇਹ ਸਮਾਂ ਆ ਕੇ ਨਾ, ਜਦੋਂ ਸਮਾਂ ਆ ਜਾਂਦਾ ਜੀ, ਟਾਈਮ ਵੱਧ ਲੰਘ ਜਾਂਦਾ, ਡੋਜ਼ ਵੱਧ ਜਾਂਦੀ ਹੈ, ਫਿਰ ਇਹ ਆ ਕੰਮ ਵੀ ਕਰਦੇ, ਕੰਮ ਕਰਨੀ ਜਦੋਂ ਸਰੀਰ ਨੇ ਕੰਮ ਨਹੀਂ ਕਰਨਾ, ਕੰਮ ਕਰਨ ਜੋਗਾ ਬੰਦੇ ਨੇ ਰਹਿਣਾ ਨਹੀਂ ਹੈਗਾ।
ਹਾਂਜੀ, ਪਰ ਇਹ ਕਹਿ ਦਿੰਦੇ ਸੀਗੇ ਕਿ ਮੈਂ ਕਿਹੜਾ ਏਦਾਂ ਵੱਧ ਘੱਟ, ਮੈਂ ਕਿਹਾ ਵੱਧ ਘੱਟ ਹੋਵੇ ਜੋ ਵੀ ਹੋਵੇ, ਖਰਚਾ ਤਾਂ ਉਹੀ ਆ।
ਬਿਲਕੁਲ ਬਿਲਕੁਲ, ਨਸ਼ਾ ਤਾਂ ਨਸ਼ਾ ਹੀ ਹੈ, ਨਸ਼ਾ ਤਾਂ ਬਿਲਕੁਲ, ਹਾਂਜੀ।
ਬਾਅਦ ਚ ਮੈਂ ਕਿਹਾ ਨੁਕਸਾਨ ਤਾਂ ਤੁਹਾਡੇ ਹੀ ਹੋਣਾ ਜੇ ਨਾ ਕਮਾਓਗੇ
ਜੇ ਤੁਸੀਂ ਇੱਕ ਦਿਨ ਦਾ 500 ਰੁਪਏ ਦਾ ਵੀ ਨਸ਼ਾ ਕਰਦੇ ਹੋ ਤਾਂ ਇੱਕ ਮਹੀਨੇ ਦਾ 15,000 ਰੁਪਇਆ ਹੋ ਗਿਆ।
ਉਹੀ ਤੇ ਮੈਂ ਕਿਹਾ ਤੁਹਾਡੀ ਤਨਖਾਹ ਕਿੰਨੀ
ਇੱਕ ਸਾਲ ਦਾ 1,80,000 ਹੋ ਗਿਆ। ਬਿਲਕੁਲ, ਹਾਂਜੀ, ਹਾਂ। ਫਿਰ
ਜਿੰਨੀ ਕੁ ਫਿਰ ਮੈਂ ਕਿਹਾ ਜੋ ਸਰੀਰ ਨੇ ਜਵਾਬ ਦੇ ਦੇਣਾ ਫੇਰ ਤਾਂ ਮੈਂ ਕਿਹਾ ਕੱਖ ਨਹੀਂ ਮਿਲਣਾ। ਇੱਥੇ ਤਾਂ ਸਰਕਾਰੀ ਨੌਕਰੀ ਵਾਲਿਆਂ ਨੂੰ ਤਾਂ ਪੈਨਸ਼ਨ ਵੀ ਮਿਲ ਜਾਂਦੀ, ਤਾਂ ਉਹ ਵੀ ਨੀ ਮੈਂ ਕਿਹਾ ਮਿਲਣੀ।
ਬਿਲਕੁਲ ਬਿਲਕੁਲ, ਪ੍ਰਾਈਵੇਟ ਵਾਲੇ
ਫੇਰ ਵੀ ਤਾਂ ਮੈਂ ਕਿਹਾ ਟੁੱਟਣਾ, ਫੇਰ ਕਿੱਥੋਂ ਖਾ ਲਵਾਂਗੇ ਨਾ।
ਉਹ ਕਈ ਵਾਰੀ ਬੰਦਾ ਪੈਨਸ਼ਨ ਤੱਕ ਪਹੁੰਚਦਾ ਹੀ ਨਹੀਂ ਹੈਗਾ, ਪਹਿਲਾਂ ਹੀ ਲੁੜਕ ਜਾਂਦਾ, ਪਹਿਲਾਂ ਹੀ ਭੋਗ ਪੈ ਜਾਂਦਾ, ਇਹ ਵੀ ਤਾਂ ਹੈਗਾ ਨਾਲ।
ਉਹੀ, ਹਾਂਜੀ। ਚਲੋ ਓਦਾਂ ਤਾਂ ਫਰਕ ਆ, ਘਰ ਦੇ ਵੀ ਬਹੁਤ ਸਮਝਾਉਂਦੇ, ਕਹਿੰਦੇ ਚੱਲ ਕੋਈ ਨੀ, ਜਿੰਨਾ ਚਿਰ ਤੂੰ ਛੱਡੂਗਾ ਨਾਲ ਆ ਤੇਰੇ, ਅਸੀਂ ਹਨਾ ਸਾਥ ਦੇਵਾਂਗੇ, ਕੋਈ ਗੱਲ ਨੀ।
ਕੰਮ ਕਰਦੇ ਆ ਹੁਣ?
ਕੰਮ ਨਹੀਂ ਜਾਂਦੇ ਓਦਾਂ, ਮੈਂ ਫਿਰ ਮੈਂ ਕਿਹਾ ਚੱਲ ਮਜਬੂਰ ਵੀ ਨਹੀਂ
ਭੇਜ ਦਿਓ ਕੰਮ। ਨਹੀਂ ਕੋਈ ਚੱਲ, ਅੱਛਾ ਚਲੋ ਮਜਬੂਰ ਵੀ ਨਾ ਕਰੋ, ਪਰ ਜਦੋਂ ਬਿਠਾਓ ਵੀ ਨਾ, ਸੈਰ ਸੂਰ ਐਰਾ ਵਗੈਰਾ ਕੁਛ।
ਉਹੀ ਕਹਿੰਦੇ ਚੱਲ ਓਦਾਂ 2-4 ਦਿਨ ਹੋਰ ਰੈਸਟ, ਮੈਂ ਕਿਹਾ ਕਰ ਲਓ ਚੱਲ।
ਕਿੱਥੇ ਆਪ ਕਿੱਥੇ ਆ?
ਇਹ ਗਏ ਉਧਰ ਗਏ ਆ।
ਅੱਛਾ, ਚਲੋ ਧਿਆਨ ਰੱਖਿਆ ਕਰੋ ਫਿਰ ਵੀ, ਠੀਕ ਆ। ਲੁਕਣ ਮਿਚੀ ਨਾ ਖੇਡਣ, ਬਾਕੀ ਕੋਈ ਚੱਕਰ ਨਹੀਂ ਹੈਗਾ।
ਨਹੀਂ ਨਹੀਂ, ਓਦਾਂ ਤਾਂ ਜਿੱਦਾਂ ਮਤਲਬ ਸਹੀ ਆ, ਠੀਕ ਆ, ਓਦਾਂ ਫਰਕ ਆ ਅੱਗੇ ਨਾਲੋਂ ਤਾਂ।
ਚਲੋ ਤੁਹਾਡੀ ਵੀਡੀਓ ਬਣਾ ਦੇਣੀ ਆ ਅਸੀਂ, ਪਾ ਦੇਣੀ ਇੱਕ YouTube ਤੇ ਵੀਡੀਓ ਤੁਹਾਡੀ ਬਣਾ ਕੇ ਵੀ ਨਾਲ ਹੁਣ।
ਨਾ ਸਰ, ਸਾਡੀ ਵੀਡੀਓ ਨਾ ਪਾਇਓ।
ਪਾਤੀ ਸੀ ਤਾਂ। ਠੀਕ ਆ, ਚੰਗਾ।
ਚਲੋ ਠੀਕ ਠੀਕ।
ਓਕੇ। ਜੀ ਦੋਸਤੋ, ਤੁਸੀਂ ਹੁਣ ਦੇਖਿਆ ਵੀ ਇੱਕ ਪਰਿਵਾਰ ਜਿਹੜਾ ਕਿ ਮੈਡੀਸਨ ਖਾ ਰਿਹਾ ਸਾਡੇ ਕੋਲੋਂ, ਬੀਬੀ ਬੜੀ ਖੁਸ਼ ਆ। ਸੋ ਜੇ ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਜਾਣ ਪਛਾਣ, ਕੋਈ ਸਕਾ ਸੰਬੰਧੀ ਹੈਗਾ ਤਾਂ ਇਹ ਵੀਡੀਓ ਉਹਨਾਂ ਲਈ ਜ਼ਰੂਰ ਸ਼ੇਅਰ ਕਰਨੀ, ਕਿਸੇ ਪਰਿਵਾਰ ਦਾ ਭਲਾ ਹੋ ਜੇ। ਜਿੰਨੇ ਉਹਦੇ ਨਾਲ ਜੁੜੇ ਹੋਏ ਲੋਕ ਨੇ, ਰਿਸ਼ਤੇਦਾਰ ਨੇ, ਸਕੇ ਸੰਬੰਧੀ ਨੇ, ਸਾਰੇ ਤੁਹਾਨੂੰ ਵੀ ਅਸੀਸ ਦੇਣਗੇ, ਸਾਨੂੰ ਤਾਂ ਦੇਣੀ ਦੇਣੀ ਆ। ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਲੋਕਾਂ ਦੇ ਭਲੇ ਵਾਸਤੇ ਸਹੀ ਆਪਾਂ ਇਹ ਦੇਖਦੇ ਰਹੀਏ ਤੇ ਲੋਕਾਂ ਨੂੰ ਸ਼ੇਅਰ ਕਰਦੇ ਰਹੀਏ। ਸਭ ਦਾ ਧੰਨਵਾਦ ਜੀ, ਰੱਬ ਰਾਖਾ।